ਕੀਤੀ ਜਾ ਰਹੀ, ਕਿਹੜੀ ਜਗ੍ਹਾ ਤੇ ਕੀਤੀ ਜਾ ਰਹੀ ਹੈ ਜੀ?
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਇਨਕਰੋਚਮੈਂਟ ਹੈਗੀ ਆ ਇਹਨਾਂ ਦੀ ਤੋਂ ਨਾਲ, ਜਿਹੜੀ ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ ਸੱਤ ਅੱਠ ਪਰਚੇ ਕੇ ਰਜਿਸਟਰਡ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਨੇ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਛ?
ਸਰ ਕਿ
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ ਵੇਚ ਰਹੇ ਸੀਗੇ?
ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ
ਅੱਛਾ।
ਸਰ ਕਿੰਨੇ ਮਾਮਲੇ ਇਹਨਾਂ ਦੇ ਦਰਜ ਹੈਗੇ ਜੀ?
ਇਹ ਇਹ ਰਹਿੰਦੇ ਇੱਥੇ ਸੀਗੇ ਇਹ ਕਿੱਦਾਂ ਕੀ?
ਹਾਂਜੀ ਹਾਂ, ਇੱਥੇ ਹਾਂਜੀ।
ਇੱਥੇ ਹੀ ਰਹਿੰਦੇ ਸੀਗੇ।
ਸਰ ਕਿ ਕਿੰਨੇ ਮਾਮਲੇ?
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ ਸੱਤ ਅੱਠ ਮੁਕੱਦਮੇ ਦਰਜ ਹੈਗੇ ਨੇ ਇੱਥੇ, ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਦੁਬਾਰਾ ਇਹਦੀ ਪਈ ਸੀਗੀ?
ਲਾਸਟ ਇਹ ਇੱਕੀ ਚ ਪਈ ਆ, ਇਹਦੀ ਲਾਸਟ ਅਰੈਸਟ ਇੱਕੀ ਚ ਪਈ ਆ।
ਕਿੰਨੀ ਰਿਕਵਰੀ ਸੀਗੀ ਇਹਦੇ ਤੋਂ?
ਕਿੱਦਾਂ ਕਰਾਂ ਉਹ
ਰਿਕਵਰੀ ਉਹ ਤਾਂ ਦੱਸਦੇ ਆ।
ਅੱਛਾ ਜੀ।
ਤੇ ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ?
ਬਿਲਕੁਲ ਜੀ, ਇਹਨਾਂ ਨਾਲ ਅਨਅਧਿਕਾਰ ਇਨਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੇ ਨਸ਼ਾ ਮੁਕਤ ਪੰਜਾਬ ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਅਹ, ਹੈਗੀ ਆ ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ ਅਹ, ਪੰਜਾਬ ਬਣਾਈਏ। ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ, ਇਹਨੂੰ ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਇਹ ਪਿੱਛੋਂ ਕਿ- ਕਿਹੜਾ ਗਰੋਹ ਸੀਗਾ ਇਹਨਾਂ ਦਾ, ਕੋਈ ਕਿੰਨ- ਕਿੰਨਾ ਟਾਈ ਅਪ ਸੀਗਾ ਇਹਨਾਂ ਦਾ?
ਉਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ, ਗਰੋਹ ਇਹਨਾਂ ਦਾ ਕਿਹੜਾ, ਨਸ਼ੇ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ।
ਹਾਂ, ਨਿੱਕੇ ਨਿੱਕੇ ਬੱਚੇ ਰੱਖੇ ਹੁੰਦੇ ਆ।
ਸਰ ਸਰ ਜਿਹੜਾ ਇੱਕ ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ ਮਲਕਪੁਰ ਦੇ। ਆਹ ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ।
ਸਰ, ਸੁਣਿਆ ਜਾਏ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ ਸੀ।
ਬਿਲਕੁਲ ਜੀ, ਇਹ ਕਬਜ਼ਾ ਕੀਤਾ ਸੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ।
ਸਜ਼ਾ ਵੀ ਹੋਈ ਹੈ ਸਾਰੇ ਨੂੰ ਕਿੰਨੇ?
ਬਿਲਕੁਲ ਜੀ, ਸਜ਼ਾ ਯਾਫਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ ਤੇ।
ਠੀਕ ਹੈ ਸਰ, ਠੀਕ ਹੈ।